ਬਹੂ ਸ਼ਬਦ ਸੁਣਦੇ ਹੀ ਸਭ ਤੋਂ ਪਹਿਲਾਂ ਵਿਚਾਰ ਇਹੀ ਆਉਂਦਾ ਹੈ ਕਿ ਬਹੂ ਤਾਂ ਹਮੇਸ਼ਾ ਬੇਗਾਨੀ ਹੁੰਦੀ ਹੈ। ਪਰ ਮੇਰੀ ਹਰਜੀਤ ਭਾਬੀ ਨਾਲ ਮਿਲ ਕੇ ਹਰ ਕੋਈ ਇਹ ਕਹਿਣ ਲੱਗਦਾ ਕਿ ਬਹੂ ਹੋਵੇ ਤਾਂ ਇਹੋ ਜਿਹੀ। ਹਰਜੀਤ ਭਾਬੀ ਨੇ ਨਾ ਕੇਵਲ ਬਹੂ ਹੋਣ ਦਾ, ਸਗੋਂ ਮੁੰਡਾ ਹੋਣ ਦਾ ਵੀ ਫਰਜ਼ ਨਿਭਾਇਆ। 12 ਸਾਲ ਪਹਿਲਾਂ ਜਦੋਂ ਬਾਪੂ ਜੀ ਦਵਿੰਦਰ ਲਈ ਹਰਜੀਤ ਭਾਬੀ ਨੂੰ ਪਸੰਦ ਕਰਕੇ ਆਏ ਤਾਂ ਭੂਆ ਜੀ ਨੇ ਕਿਹਾ ਕਿ ਵੱਡੇ ਸ਼ਹਿਰ ਦੀ ਕੁੜੀ ਹੈ, ਗੱਲਾਂ ਵੀ ਵੱਡੀਆਂ ਕਰੇਗੀ, ਸਾਡੇ ਛੋਟੇ ਜਿਹੇ ਘਰ ਵਿੱਚ ਨਹੀਂ ਰਹਿ ਸਕੇਗੀ। ਉਦੋਂ ਬਾਪੂ ਜੀ ਨੇ ਮੁਸਕਰਾ ਕੇ ਭੂਆ ਨੂੰ ਕਿਹਾ, "ਦੀਦੀ, ਮੈਨੂੰ ਕੁੜੀ ਦੀ ਸਾਦਗੀ ਬਹੁਤ ਚੰਗੀ ਲੱਗੀ। ਦੇਖੀਂ ਉਹ ਸਾਡੇ ਪਰਿਵਾਰ ਵਿੱਚ ਤੇ ਸਾਡੇ ਦਿਲਾਂ ਵਿੱਚ ਖੁਸ਼ੀ-ਖੁਸ਼ੀ ਆਪਣੀ ਜਗ੍ਹਾ ਬਣਾ ਲਵੇਗੀ।" ਬਾਪੂ ਜੀ ਦੀ ਇਹ ਗੱਲ ਸੱਚੀ ਸਾਬਤ ਹੋਈ ਤੇ ਹਰਜੀਤ ਭਾਬੀ ਕਦੋਂ ਸਾਡੇ ਪਰਿਵਾਰ ਦਾ ਹਿੱਸਾ ਬਣ ਗਈ, ਪਤਾ ਹੀ ਨਹੀਂ ਲੱਗਿਆ। ਭਾਬੀ ਸਾਡੇ ਪਰਿਵਾਰ ਦੀ ਜਾਨ ਸੀ। ਉਹਨਾਂ ਤੋਂ ਬਿਨਾਂ ਕੋਈ ਤਿੱਥ ਤਿਉਹਾਰ ਸਭ ਫਿੱਕੇ ਲੱਗਦੇ ਸੀ। ਦਵਿੰਦਰ ਹਮੇਸ਼ਾ ਕੰਮ ਵਿੱਚ ਬਿਜ਼ੀ ਰਹਿੰਦਾ, ਇਸ ਲਈ ਘਰ ਦੇ ਕੰਮ ਦੇ ਨਾਲ-ਨਾਲ ਘਰ ਦੇ ਬਾਹਰ ਦੇ ਕੰਮ ਜਿਵੇਂ ਬਿਜਲੀ ਦਾ ਬਿੱਲ ਭਰਨਾ, ਬਾਪੂ ਜੀ ਦੀ ਦਵਾਈ ਲਿਆਉਣੀ, ਸਭ ਕੰਮ ਭਾਬੀ ਹੀ ਕਰਦੀ ਸੀ। ਮੰਮੀ ਦੇ ਜਾਣ ਤੋਂ ਬਾਅਦ ਉਹਨਾਂ ਨੇ ਮੈਨੂੰ ਕਦੇ ਮੰਮੀ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਕੀਰਤ ਦੇ ਜਨਮ ਨੇ ਘਰ ਵਿੱਚ ਖੁਸ਼ੀਆਂ ਦਾ ਮਾਹੌਲ ਬਣਾ ਦਿੱਤਾ। ਬਾਪੂ ਜੀ ਸਾਰਾ ਦਿਨ ਕੀਰਤ ਨਾਲ ਖੇਡਦੇ ਰਹਿੰਦੇ। ਮੇਰੇ ਦੋਵੇਂ ਬੱਚੇ ਵੀ ਜਦੋਂ ਸਕੂਲ ਤੋਂ ਆਉਂਦੇ ਤਾਂ ਕੀਰਤ ਨੂੰ ਮਿਲਣ ਦੀ ਜਿੱਦ ਕਰਦੇ। ਮੈਂ ਜਦੋਂ ਵੀ ਆਪਣੇ ਪੇਕੇ ਜਾਂਦੀ ਤਾਂ ਭਾਬੀ ਨਾ ਦਿਨ ਦੇਖਦੀ ਨਾ ਰਾਤ, ਬੱਸ ਸਾਡੀ ਸੇਵਾ ਵਿੱਚ ਲੱਗ ਜਾਂਦੀ। ਇੰਨਾ ਲਾਡ ਪਿਆਰ ਤਾਂ ਮਾਂ ਵੀ ਨਹੀਂ ਕਰਦੀ ਸੀ। ਇੱਕ ਦਿਨ ਬਾਪੂ ਜੀ ਦਾ ਫੋਨ ਆਇਆ ਤੇ ਉਹਨਾਂ ਨੇ ਕਿਹਾ ਕਿ ਮਨਦੀਪ, ਬਿੰਦਰ ਨੂੰ ਲੈ ਕੇ ਜਲਦੀ ਆ ਜਾ, ਹਰਜੀਤ ਨੂੰ ਤੇਰੀ ਜ਼ਰੂਰਤ ਹੈ। ਮੈਂ ਉਸੇ ਵਕਤ ਬਿੰਦਰ ਨੂੰ ਦੁਕਾਨ ਤੋਂ ਬੁਲਾਇਆ ਤੇ ਅਸੀਂ ਘਰੇ ਚਲੇ ਗਏ। ਮੈਂ ਸਾਰਾ ਰਸਤਾ ਪਰੇਸ਼ਾਨ ਰਹੀ ਕਿ ਆਖਿਰ ਕੀ ਗੱਲ ਹੋ ਗਈ ਕਿ ਬਾਪੂ ਜੀ ਨੇ ਸਾਨੂੰ ਇਸ ਵਕਤ ਬੁਲਾਇਆ ਤੇ ਮੇਰੀ ਭਾਬੀ ਨੂੰ ਮੇਰੀ ਜ਼ਰੂਰਤ ਪੈ ਗਈ। ਅਜਿਹਾ ਕਿਉਂ ਕਿਹਾ ਬਾਪੂ ਜੀ ਨੇ? ਮਨ ਵਿੱਚ ਸਵਾਲ ਲੈ ਕੇ ਮੈਂ ਜਿਵੇਂ ਹੀ ਘਰ ਪਹੁੰਚੀ ਤਾਂ ਦੇਖਿਆ ਬਾਹਰ ਟੈਕਸੀ ਖੜ੍ਹੀ ਸੀ ਤੇ ਦਰਵਾਜ਼ੇ ਵਿੱਚ ਦੋ ਵੱਡੇ-ਵੱਡੇ ਅਟੈਚੀ ਪਏ ਸਨ। ਕੁਝ ਸਮਝ ਨਹੀਂ ਆਇਆ ਕਿ ਕੀ ਹੋ ਰਿਹਾ ਹੈ। ਅੰਦਰ ਜਾਂਦੇ ਹੀ ਦੇਖਿਆ ਤਾਂ ਬਾਪੂ ਜੀ ਪਰੇਸ਼ਾਨ ਬੈਠੇ ਸੀ ਤੇ ਭਾਬੀ ਚੁੱਪਚਾਪ ਮੂਰਤੀ ਬਣੀ ਖੜ੍ਹੀ ਸੀ। ਵੀਰ ਜੀ ਗੁੱਸੇ ਵਿੱਚ ਆਏ ਤੇ ਬੋਲੇ, "ਅੱਛਾ, ਤਾਂ ਆਪਣੀ ਵਕਾਲਤ ਕਰਨ ਲਈ ਹਰਜੀਤ ਨੇ ਤੁਹਾਨੂੰ ਦੋਨਾਂ ਨੂੰ ਬੁਲਾਇਆ ਹੈ।" ਵੀਰ ਜੀ ਦੇ ਇਹ ਬੋਲ ਮੇਰੇ ਦਿਲ ਵਿੱਚ ਤੀਰ ਦੀ ਤਰ੍ਹਾਂ ਚੁੱਭ ਗਏ। ਉਸੇ ਵਕਤ ਬਿੰਦਰ ਕਹਿਣ ਲੱਗੇ, "ਕੀ ਹੋਇਆ ਵੀਰ ਜੀ, ਤੁਸੀਂ ਇੰਨੇ ਪਰੇਸ਼ਾਨ ਕਿਉਂ ਹੋ?" ਇੰਨਾ ਸੁਣਦੇ ਹੀ ਭਾਬੀ ਫੁੱਟ-ਫੁੱਟ ਕੇ ਰੋਣ ਲੱਗੀ। ਵੀਰ ਜੀ ਨੇ ਗੁੱਸੇ ਵਿੱਚ ਕਿਹਾ, "ਕੁਝ ਨਹੀਂ ਬਿੰਦਰ, ਮੈਂ ਆਪਣੇ ਜੀਵਨ ਵਿੱਚ ਇੱਕ ਮਹੱਤਵਪੂਰਨ ਫੈਸਲਾ ਲਿਆ ਹੈ, ਜਿਸ ਨਾਲ ਬਾਪੂ ਜੀ ਸਹਿਮਤ ਨਹੀਂ ਹਨ। ਮੈਂ ਵਿਦੇਸ਼ ਜਾਣਾ ਚਾਹੁੰਦਾ ਹਾਂ, ਉੱਥੇ ਮੈਨੂੰ ਚੰਗੀ ਨੌਕਰੀ ਮਿਲ ਰਹੀ ਹੈ, ਰਹਿਣ ਨੂੰ ਘਰ ਤੇ ਗੱਡੀ ਵੀ।" "ਇਹ ਤਾਂ ਬਹੁਤ ਵਧੀਆ ਗੱਲ ਹੈ ਵੀਰ ਜੀ," ਬਿੰਦਰ ਨੇ ਕਿਹਾ।
ਬਿੰਦਰ ਕੁਝ ਹੋਰ ਕਹਿੰਦਾ ਇਸ ਤੋਂ ਪਹਿਲਾਂ ਹੀ ਵੀਰ ਜੀ ਬੋਲੇ, "ਮੇਰੀ ਗੱਲ ਅਜੇ ਪੂਰੀ ਨਹੀਂ ਹੋਈ। ਬਿੰਦਰ, ਮੈਂ ਹੁਣ ਆਪਣੀ ਜ਼ਿੰਦਗੀ ਆਪਣੀ ਪਸੰਦ ਨਾਲ ਜੀਣਾ ਚਾਹੁੰਦਾ ਹਾਂ, ਆਪਣੀ ਪਸੰਦ ਦੇ ਜੀਵਨ ਸਾਥੀ ਦੇ ਨਾਲ।" ਇਹ ਸੁਣਦੇ ਹੀ ਮੈਂ ਤੇ ਬਿੰਦਰ ਹੈਰਾਨੀ ਨਾਲ ਵੀਰ ਜੀ ਵੱਲ ਦੇਖਣ ਲੱਗੇ। ਵੀਰ ਜੀ ਅਜਿਹਾ ਸੋਚ ਵੀ ਕਿਵੇਂ ਸਕਦੇ ਹਨ? ਉਹ ਆਪਣੇ ਨਾਲ ਕੰਮ ਕਰਦੀ ਸਿਮਰਨ ਨਾਲ ਘਰ ਵਸਾਉਣਾ ਚਾਹੁੰਦੇ ਸਨ। ਹਰਜੀਤ ਮੇਰੀ ਪਸੰਦ ਕਦੇ ਵੀ ਨਹੀਂ ਸੀ। ਬਾਪੂ ਜੀ ਦੇ ਡਰ ਦੇ ਕਾਰਨ ਮੈਨੂੰ ਇਹ ਵਿਆਹ ਕਰਵਾਉਣਾ ਪਿਆ। ਪਰ ਕਦੋਂ ਤੱਕ ਮੈਂ ਇਹਨਾਂ ਦੀ ਖੁਸ਼ੀ ਲਈ ਆਪਣੀਆਂ ਇੱਛਾਵਾਂ ਨੂੰ ਦਬਾਉਂਦਾ ਰਹਾਂਗਾ? ਮੈਂ ਰੋਂਦੀ ਹੋਈ ਬੋਲੀ, "ਬਾਪੂ ਜੀ, ਤੁਸੀਂ ਵੀਰ ਜੀ ਨੂੰ ਕੁਝ ਕਿਉਂ ਨਹੀਂ ਕਹਿ ਰਹੇ? ਉਹਨਾਂ ਨੂੰ ਕਹੋ ਉਹ ਅਜਿਹਾ ਨਾ ਕਰਨ। ਰੋਕੋ ਉਹਨਾਂ ਨੂੰ ਬਾਪੂ ਜੀ, ਰੋਕ ਲਵੋ।" ਚਾਰੇ ਪਾਸੇ ਸੰਨਾਟਾ ਛਾ ਗਿਆ। ਕੁਝ ਚਿਰ ਸੋਚਣ ਤੋਂ ਬਾਅਦ ਬਾਪੂ ਜੀ ਨੇ ਵੀਰ ਜੀ ਨੂੰ ਕਿਹਾ, "ਦਵਿੰਦਰ, ਇਹ ਚੰਗੀ ਗੱਲ ਹੈ ਕਿ ਤੂੰ ਜੀਵਨ ਵਿੱਚ ਸਫਲਤਾ ਪ੍ਰਾਪਤ ਕਰ ਰਿਹਾ ਏਂ, ਪਰ ਆਪਣੀ ਸਫਲਤਾ ਵਿੱਚ ਤੂੰ ਹਰਜੀਤ ਨੂੰ ਸ਼ਾਮਲ ਨਹੀਂ ਕਰ ਰਿਹਾ, ਇਹ ਗਲਤ ਹੈ। ਭੁੱਲ ਨਾ ਕਿ ਤੂੰ ਅੱਜ ਜਿੱਥੇ ਹੈਂ, ਉੱਥੇ ਪਹੁੰਚਣ ਵਿੱਚ ਹਰਜੀਤ ਨੇ ਤੇਰਾ ਪੂਰਾ ਸਾਥ ਦਿੱਤਾ ਹੈ। ਉਸ ਦੇ ਪਿਆਰ ਤੇ ਵਿਸ਼ਵਾਸ ਦਾ ਉਸ ਨੂੰ ਇਹ ਇਨਾਮ ਨਾ ਦੇ, ਉਹ ਮਰ ਜਾਵੇਗੀ।" ਇਹ ਕਹਿੰਦੇ ਬਾਪੂ ਜੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਪਰ ਵੀਰ ਜੀ ਦਾ ਜਵਾਬ ਹੁਣ ਵੀ ਉਹੀ ਸੀ ਤੇ ਉਹ ਆਪਣੀ ਅਲੱਗ ਦੁਨੀਆ ਵਸਾਉਣ ਲਈ ਸਾਨੂੰ ਛੱਡ ਕੇ ਚਲੇ ਗਏ। ਬਾਪੂ ਜੀ ਸਦਾ ਇਹੀ ਕਹਿੰਦੇ ਕਿ ਵਕਤ ਤੇ ਦੁਨੀਆ ਕਿਸੇ ਦੇ ਲਈ ਨਹੀਂ ਰੁਕਦੀ। ਇਸ ਗੱਲ ਦਾ ਪਤਾ ਸਾਨੂੰ ਵੀਰ ਜੀ ਦੇ ਜਾਣ ਤੋਂ ਬਾਅਦ ਲੱਗਿਆ। ਸਕੇ ਸੰਬੰਧੀ ਰਿਸ਼ਤੇਦਾਰ ਕੁਝ ਦਿਨਾਂ ਤੱਕ ਘਰ ਆਉਂਦੇ ਰਹੇ। ਜਿਵੇਂ-ਜਿਵੇਂ ਗੱਲ ਫੈਲਦੀ ਗਈ, ਉਵੇਂ-ਉਵੇਂ ਹੀ ਲੋਕਾਂ ਦਾ ਵਿਹਾਰ ਸਾਡੇ ਪ੍ਰਤੀ ਬਦਲਦਾ ਗਿਆ। ਫਿਰ ਇੱਕ ਦਿਨ ਭੂਆ ਜੀ ਆਈ ਤੇ ਜਿਵੇਂ ਹੀ ਭਾਬੀ ਉਹਨਾਂ ਦੇ ਪੈਰੀਂ ਹੱਥ ਲਾਉਣ ਲੱਗੀ, ਉਹ ਬੋਲੇ, "ਹਟ ਬੇਸ਼ਰਮ, ਹੁਣ ਆਸ਼ੀਰਵਾਦ ਲੈ ਕੇ ਕੀ ਫਾਇਦਾ? ਸਾਡਾ ਮੁੰਡਾ ਤਾਂ ਤੇਰੇ ਕਰਕੇ ਸਾਨੂੰ ਛੱਡ ਕੇ ਚਲਾ ਗਿਆ। ਬੁੱਢੇ ਪਿਓ ਦਾ ਸਹਾਰਾ ਖੋਹ ਕੇ ਤੈਨੂੰ ਚੈਨ ਨਹੀਂ ਮਿਲਿਆ, ਹੁਣ ਕੀ ਤੂੰ ਸਾਡੀ ਜਾਨ ਲਵੇਂਗੀ? ਮੈਂ ਤਾਂ ਕਹਿੰਦੀ ਆਂ ਵੀਰ ਜੀ, ਇਸ ਨੂੰ ਇਸਦੇ ਪੇਕੇ ਭੇਜ ਦਿਓ, ਦਵਿੰਦਰ ਵਾਪਸ ਆ ਜਾਵੇਗਾ।" ਬਾਪੂ ਜੀ ਉਸੇ ਵਕਤ ਬੋਲੇ, "ਬੱਸ ਭੈਣੇ, ਬਹੁਤ ਹੋ ਗਿਆ। ਹੁਣ ਮੈਂ ਇੱਕ ਸ਼ਬਦ ਵੀ ਨਹੀਂ ਸੁਣਾਂਗਾ। ਹਰਜੀਤ ਇਸ ਘਰ ਦੀ ਬਹੂ ਨਹੀਂ, ਬੇਟੀ ਹੈ। ਦਵਿੰਦਰ ਸਾਨੂੰ ਇਹਦੇ ਕਰਕੇ ਨਹੀਂ, ਆਪਣੇ ਮਤਲਬ ਲਈ ਛੱਡ ਕੇ ਗਿਆ ਹੈ। ਮੈਂ ਇਸ ਨੂੰ ਨਹੀਂ ਜਾਣ ਦੇਵਾਂਗਾ। ਇਹ ਮੇਰੀ ਬੇਟੀ ਹੈ, ਮੇਰੇ ਕੋਲ ਹੀ ਰਹੇਗੀ।" ਭੂਆ ਜੀ ਨੇ ਫਿਰ ਕਿਹਾ, "ਕਹਿਣਾ ਬਹੁਤ ਆਸਾਨ ਹੈ ਵੀਰ ਜੀ, ਪਰ ਜਵਾਨ ਬਹੂ ਤੇ ਛੋਟੇ ਜਿਹੇ ਪੋਤੇ ਨੂੰ ਕਦੋਂ ਤੱਕ ਆਪਣੇ ਕੋਲ ਰੱਖੋਗੇ? ਤੁਸੀਂ ਤਾਂ ਕੁਝ ਕਮਾਉਂਦੇ ਵੀ ਨਹੀਂ, ਫਿਰ ਇਹਨਾਂ ਨੂੰ ਕਿਵੇਂ ਪਾਲੋਗੇ? ਮੇਰੀ ਸਲਾਹ ਮੰਨੋ, ਇਹਨਾਂ ਦੋਵਾਂ ਨੂੰ ਵਾਪਸ ਭੇਜ ਦੇਵੋ। ਕੀ ਪਤਾ ਹਰਜੀਤ ਦਾ ਹੀ ਕੋਈ ਦੋਸ਼ ਹੋਵੇ ਜਿਹੜਾ ਦਵਿੰਦਰ ਇਸ ਨੂੰ ਆਪਣੇ ਨਾਲ ਰੱਖਣਾ ਨਹੀਂ ਚਾਹੁੰਦਾ।" ਇਹ ਸੁਣਦੇ ਹੀ ਬਾਪੂ ਜੀ ਨੂੰ ਗੁੱਸਾ ਆ ਗਿਆ ਤੇ ਉਹਨਾਂ ਨੇ ਭੂਆ ਜੀ ਨੂੰ ਘਰ ਤੋਂ ਚਲੇ ਜਾਣ ਲਈ ਕਿਹਾ। ਭੂਆ ਜੀ ਤਾਂ ਚਲੇ ਗਏ, ਪਰ ਭੂਆ ਜੀ ਦੀ ਕਹੀ ਗੱਲ ਬਾਪੂ ਜੀ ਨੂੰ ਚੈਨ ਨਾਲ ਨਹੀਂ ਬੈਠਣ ਦੇ ਰਹੀ ਸੀ। ਉਹਨਾਂ ਨੇ ਭਾਬੀ ਨੂੰ ਆਪਣੇ ਕੋਲ ਬਿਠਾਇਆ ਤੇ ਕਿਹਾ, "ਬੱਸ ਹਰਜੀਤ, ਹੁਣ ਰੋ-ਰੋ ਕੇ ਆਪਾਂ ਆਪਣੇ ਆਉਣ ਵਾਲੇ ਕੱਲ੍ਹ ਨੂੰ ਨਹੀਂ ਜੀ ਸਕਦੇ। ਤੈਨੂੰ ਬਹਾਦਰ ਬਣਨਾ ਪਵੇਗਾ, ਆਪਣੇ ਲਈ, ਆਪਣੇ ਬੱਚੇ ਲਈ। ਤੈਨੂੰ ਸਮਾਜ ਨਾਲ ਲੜਨਾ ਪਵੇਗਾ। ਤੇਰੀ ਕੋਈ ਗਲਤੀ ਨਹੀਂ ਹੈ। ਦਵਿੰਦਰ ਦੇ ਹਿੱਸੇ ਤੇਰੇ ਵਰਗੀ ਕੁੜੀ ਦਾ ਪਿਆਰ ਨਹੀਂ ਸੀ। ਤੂੰ ਚਿੰਤਾ ਨਾ ਕਰ ਪੁੱਤ, ਮੈਂ ਹਾਂ ਤੇਰੇ ਨਾਲ ਤੇ ਹਮੇਸ਼ਾ ਰਹਾਂਗਾ। ਵਕਤ ਦੇ ਨਾਲ ਭਾਬੀ ਨੇ ਆਪਣੇ ਆਪ ਨੂੰ ਸੰਭਾਲ ਲਿਆ। ਉਹਨਾਂ ਨੇ ਇੱਕ ਕਾਲਜ ਵਿੱਚ ਨੌਕਰੀ ਕਰ ਲਈ ਤੇ ਸ਼ਾਮ ਨੂੰ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣ ਲੱਗੀ। ਸਮਾਜ ਦੀਆਂ ਉਂਗਲੀਆਂ ਭਾਬੀ 'ਤੇ ਉੱਠਦੀਆਂ ਰਹੀਆਂ, ਪਰ ਉਹਨਾਂ ਨੇ ਹੌਸਲਾ ਨਹੀਂ ਛੱਡਿਆ। ਕਿਰਤ ਨੂੰ ਸਕੂਲ ਵਿੱਚ ਪਾਉਂਦੇ ਸਮੇਂ ਥੋੜ੍ਹੀ ਜਿਹੀ ਪਰੇਸ਼ਾਨੀ ਤਾਂ ਹੋਈ, ਪਰ ਭਾਬੀ ਨੇ ਸਭ ਕੁਝ ਸੰਭਾਲ ਲਿਆ। ਸਾਰੇ ਘਰ ਦੀ ਜ਼ਿੰਮੇਵਾਰੀ ਆਪਣੇ ਮੋਢਿਆਂ 'ਤੇ ਚੁੱਕ ਕੇ ਭਾਬੀ ਨੇ ਇਹ ਸਾਬਿਤ ਕਰ ਦਿੱਤਾ ਕਿ ਜੇਕਰ ਇੱਕ ਔਰਤ ਠਾਣ ਲਵੇ ਤਾਂ ਉਹ ਇਕੱਲੀ ਪੂਰੇ ਸਮਾਜ ਨਾਲ ਲੜ ਸਕਦੀ ਹੈ। ਇਸ ਦੌਰਾਨ ਵੀਰ ਜੀ ਦੀ ਕੋਈ ਖ਼ਬਰ ਨਹੀਂ ਆਈ। ਉਹਨਾਂ ਨੇ ਕਦੇ ਆਪਣੇ ਪਰਿਵਾਰ ਦੀ ਕੋਈ ਖੋਜ ਖ਼ਬਰ ਨਹੀਂ ਲਈ। ਕਈ ਸਾਲ ਬੀਤ ਗਏ, ਭਾਬੀ ਇਕੱਲੀ ਹੀ ਪਰਿਵਾਰ ਚਲਾਉਂਦੀ ਰਹੀ, ਪਰ ਵੀਰ ਜੀ ਦੇ ਪਾਸੋਂ ਕੋਈ ਵੀ ਮਦਦ ਨਹੀਂ ਆਈ। ਇੱਕ ਦਿਨ ਭਾਬੀ ਦਾ ਫੋਨ ਆਇਆ, "ਦੀਦੀ, ਤੁਹਾਡੇ ਨਾਲ ਕੁਝ ਗੱਲ ਕਰਨੀ ਹੈ।" ਸ਼ਾਮ ਨੂੰ 5 ਵਜੇ ਭਾਬੀ ਮੇਰੇ ਘਰ ਪਹੁੰਚੀ। ਉਹ ਥੋੜ੍ਹੀ ਪਰੇਸ਼ਾਨ ਲੱਗ ਰਹੀ ਸੀ। ਚਾਹ ਪੀਣ ਤੋਂ ਬਾਅਦ ਮੈਂ ਪੁੱਛਿਆ, "ਕੀ ਗੱਲ ਹੈ ਭਾਬੀ, ਕੁਝ ਪਰੇਸ਼ਾਨ ਲੱਗ ਰਹੇ ਹੋ? ਘਰ ਵਿੱਚ ਸਭ ਠੀਕ ਹੈ?" ਥੋੜ੍ਹਾ ਝਿਜਕਦੇ ਹੋਏ ਭਾਬੀ ਬੋਲੀ, "ਦੀਦੀ, ਤੁਹਾਡੇ ਵੀਰ ਦੀ ਚਿੱਠੀ ਆਈ ਹੈ।" ਮੈਨੂੰ ਆਪਣੇ ਕੰਨਾਂ 'ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ। ਇੰਨੇ ਸਾਲਾਂ ਬਾਅਦ ਯਾਦ ਆਈ ਉਹਨਾਂ ਨੂੰ ਆਪਣੇ ਪਰਿਵਾਰ ਦੀ, ਜਾਂ ਫਿਰ ਨਵੀਂ ਘਰਵਾਲੀ ਨੇ ਬਾਹਰ ਕੱਢ ਦਿੱਤਾ ਉਹਨਾਂ ਨੂੰ। "ਇੰਝ ਨਾ ਕਹੋ ਦੀਦੀ, ਆਖ਼ਰ ਉਹ ਤੁਹਾਡੇ ਭਰਾ ਨੇ।" ਭਾਬੀ ਦੀ ਗੱਲ ਸੁਣ ਕੇ ਮੈਨੂੰ ਅਹਿਸਾਸ ਹੋਇਆ ਕਿ ਅੱਜ ਵੀ ਭਾਬੀ ਦੇ ਦਿਲ ਦੇ ਕਿਸੇ ਕੋਨੇ ਵਿੱਚ ਵੀਰ ਨੇ। ਮੈਂ ਅੱਗੇ ਵਧ ਕੇ ਪੁੱਛਿਆ, "ਭਾਬੀ, ਕੀ ਲਿਖਿਆ ਸੀ ਵੀਰ ਨੇ ਚਿੱਠੀ ਵਿੱਚ?" ਭਾਬੀ ਥੋੜ੍ਹਾ ਸੋਚ ਕੇ ਬੋਲੇ ਕਿ ਉਹ ਚਾਹੁੰਦੇ ਨੇ ਕਿ ਬਾਪੂ ਜੀ ਮਕਾਨ ਵੇਚ ਕੇ ਉਹਨਾਂ ਦੇ ਨਾਲ ਵਿਦੇਸ਼ ਚੱਲ ਕੇ ਰਹਿਣ। ਕੀ ਕਿਹਾ? ਬਾਪੂ ਜੀ ਮਕਾਨ ਵੇਚ ਦੇਣ? ਬਾਪੂ ਜੀ ਅਜਿਹਾ ਕੁਝ ਨਹੀਂ ਕਰਨਗੇ ਤੇ ਜੇ ਉਹ ਅਜਿਹਾ ਕਰਨਾ ਵੀ ਚਾਹੁਣਗੇ ਨਾ, ਤਾਂ ਮੈਂ ਉਹਨਾਂ ਨੂੰ ਅਜਿਹਾ ਕਰਨ ਨਹੀਂ ਦੇਵਾਂਗੀ। ਭਾਬੀ, ਤੁਸੀਂ ਜਵਾਬ ਦੇ ਦਿਓ ਕਿ ਅਜਿਹਾ ਕਦੇ ਵੀ ਨਹੀਂ ਹੋਵੇਗਾ। ਉਹ ਮਕਾਨ ਬਾਪੂ ਜੀ ਲਈ ਸਭ ਕੁਝ ਹੈ। ਮੈਂ ਉਸ ਨੂੰ ਕਦੇ ਵੀ ਵੇਚਣ ਨਹੀਂ ਦੇਵਾਂਗੀ। ਉਹ ਮਕਾਨ ਤੁਹਾਡਾ ਤੇ ਕੀਰਤ ਦਾ ਸਹਾਰਾ ਹੈ। ਵੀਰ ਜੀ ਨੂੰ ਇਹ ਅਹਿਸਾਸ ਹੈ ਕਿ ਜੇ ਉਹ ਮਕਾਨ ਨਹੀਂ ਹੋਵੇਗਾ ਤਾਂ ਤੁਸੀਂ ਕਿੱਥੇ ਜਾਵੋਗੇ? ਤੁਹਾਡੇ ਬਾਰੇ ਨਹੀਂ ਤਾਂ ਘੱਟੋ-ਘੱਟ ਕੀਰਤ ਦੇ ਬਾਰੇ ਤਾਂ ਸੋਚਦੇ, ਆਖਿਰ ਉਹਨਾਂ ਦਾ ਮੁੰਡਾ ਹੈ ਉਹ। ਮੇਰੀ ਗੱਲ ਸੁਣ ਕੇ ਭਾਬੀ ਚੁੱਪ ਹੋ ਗਈ ਤੇ ਕੁਝ ਗੰਭੀਰਤਾ ਨਾਲ ਸੋਚਦੇ ਹੋਏ ਕਹਿਣ ਲੱਗੀ ਕਿ ਮੈਂ ਇਹ ਗੱਲ ਬਾਪੂ ਜੀ ਤੋਂ ਲੁਕੋ ਕੇ ਰੱਖੀ ਹੈ। ਮੈਨੂੰ ਸਮਝ ਨਹੀਂ ਆ ਰਿਹਾ ਕਿ ਮੈਂ ਕੀ ਕਰਾਂ। ਉਸੇ ਵਕਤ ਬਿੰਦਰ ਆ ਗਏ। ਸਾਨੂੰ ਪਰੇਸ਼ਾਨ ਦੇਖ ਕੇ ਉਹਨਾਂ ਨੇ ਸਾਨੂੰ ਸਾਰੀ ਗੱਲ ਪੁੱਛੀ। ਗੱਲ ਸੁਣ ਕੇ ਬਿੰਦਰ ਨੇ ਭਾਬੀ ਨੂੰ ਕਿਹਾ, "ਭਾਬੀ ਜੀ, ਤੁਹਾਨੂੰ ਸਾਰੀ ਗੱਲ ਬਾਪੂ ਜੀ ਨੂੰ ਦੱਸ ਦੇਣੀ ਚਾਹੀਦੀ ਹੈ। ਦਵਿੰਦਰ ਦੇ ਇਰਾਦੇ ਕੁਝ ਠੀਕ ਨਹੀਂ ਲੱਗ ਰਹੇ।" ਇਹ ਸੁਣ ਕੇ ਭਾਬੀ ਥੋੜ੍ਹਾ ਘਬਰਾ ਗਏ। ਫਿਰ ਅਸੀਂ ਤਿੰਨੇ ਜਣੇ ਘਰ ਆਏ। ਭਾਬੀ ਨੇ ਸਾਰੀ ਗੱਲ ਵਿਸਤਾਰ ਨਾਲ ਬਾਪੂ ਜੀ ਨੂੰ ਦੱਸੀ। ਉਹਨਾਂ ਦੇ ਚਿਹਰੇ ਤੋਂ ਲੱਗ ਰਿਹਾ ਸੀ ਕਿ ਵੀਰ ਜੀ ਤੋਂ ਉਹਨਾਂ ਨੂੰ ਇਸ ਗੱਲ ਦੀ ਉਮੀਦ ਨਹੀਂ ਸੀ। ਉਹਨਾਂ ਨੇ ਬਿੰਦਰ ਨੂੰ ਪੁੱਛਿਆ, "ਬਿੰਦਰ ਪੁੱਤ, ਤੂੰ ਦੱਸ ਸਾਨੂੰ ਕੀ ਕਰਨਾ ਚਾਹੀਦਾ ਹੈ?" ਬਿੰਦਰ ਨੇ ਕਿਹਾ, "ਦਵਿੰਦਰ ਤੁਹਾਡਾ ਮੁੰਡਾ ਹੈ ਤੇ ਇਸ ਮਕਾਨ 'ਤੇ ਉਸਦਾ ਅਧਿਕਾਰ ਬਣਦਾ ਹੈ। ਪਰ ਜੇ ਤੁਸੀਂ ਇਹ ਮਕਾਨ ਭਾਬੀ ਤੇ ਕੀਰਤ ਦੇ ਨਾਮ ਕਰ ਦਿੰਦੇ ਹੋ ਤਾਂ ਫਿਰ ਦਵਿੰਦਰ ਚਾਹ ਕੇ ਵੀ ਕੁਝ ਨਹੀਂ ਕਰ ਸਕੇਗਾ।" ਬਿੰਦਰ ਦੀ ਇਹ ਗੱਲ ਸੁਣ ਕੇ ਬਾਪੂ ਜੀ ਨੇ ਤੁਰੰਤ ਫੈਸਲਾ ਲਿਆ ਕਿ ਉਹ ਆਪਣਾ ਮਕਾਨ ਭਾਬੀ ਦੇ ਨਾਮ ਕਰ ਦੇਣਗੇ। ਮੈਂ ਬਾਪੂ ਜੀ ਦੇ ਇਸ ਫੈਸਲੇ ਨੂੰ ਮਨਜ਼ੂਰੀ ਦੇ ਦਿੱਤੀ ਤੇ ਉਹਨਾਂ ਨੂੰ ਵਿਸ਼ਵਾਸ ਦਿਲਾਇਆ ਕਿ ਉਹ ਸਹੀ ਕਰ ਰਹੇ ਨੇ। ਠੀਕ 10 ਦਿਨ ਬਾਅਦ ਦਵਿੰਦਰ ਘਰ ਆ ਪਹੁੰਚਿਆ ਤੇ ਆਪਣਾ ਹੱਕ ਮੰਗਣ ਲੱਗਿਆ। ਭਾਬੀ 'ਤੇ ਇਲਜ਼ਾਮ ਲਗਾਉਣ ਲੱਗਿਆ ਕਿ ਉਹਨਾਂ ਨੇ ਬਾਪੂ ਜੀ ਦੇ ਬੁਢਾਪੇ ਦਾ ਫਾਇਦਾ ਉਠਾਇਆ ਤੇ ਧੋਖੇ ਨਾਲ ਮਕਾਨ ਆਪਣੇ ਨਾਮ ਕਰਵਾ ਲਿਆ ਹੈ। ਦਵਿੰਦਰ ਦੀਆਂ ਕੌੜੀਆਂ ਗੱਲਾਂ ਨੂੰ ਸੁਣ ਕੇ ਬਾਪੂ ਜੀ ਨੂੰ ਗੁੱਸਾ ਆ ਗਿਆ ਤੇ ਉਹਨਾਂ ਨੇ ਉਸਦੇ ਥੱਪੜ ਮਾਰਦੇ ਹੋਏ ਕਿਹਾ, "ਨਲਾਇਕ, ਕੋਈ ਤਾਂ ਚੰਗਾ ਕੰਮ ਕਰਿਆ ਹੁੰਦਾ। ਹਰਜੀਤ ਨੂੰ ਛੱਡ ਕੇ ਤਾਂ ਤੂੰ ਪਹਿਲੀ ਗਲਤੀ ਕੀਤੀ ਤੇ ਹੁਣ ਇੰਨੀ ਘਟੀਆ ਗੱਲ ਕਰਦੇ ਹੋਏ ਤੈਨੂੰ ਜਮਾਂ ਵੀ ਸ਼ਰਮ ਨਹੀਂ ਆਈ। ਉਸਨੇ ਮੇਰਾ ਫਾਇਦਾ ਨਹੀਂ ਉਠਾਇਆ, ਬਲਕਿ ਮੈਨੂੰ ਸਹਾਰਾ ਦਿੱਤਾ ਹੈ। ਚਾਹੁੰਦੀ ਤਾਂ ਮੈਨੂੰ ਛੱਡ ਕੇ ਜਾ ਸਕਦੀ ਸੀ, ਆਪਣੀ ਅੱਡ ਦੁਨੀਆ ਵਸਾ ਸਕਦੀ ਸੀ, ਪਰ ਉਸਨੇ ਉਹ ਸਾਰੀਆਂ ਜ਼ਿੰਮੇਵਾਰੀਆਂ ਨਿਭਾਈਆਂ ਜੋ ਤੇਰੀਆਂ ਸਨ। ਤੈਨੂੰ ਤਾਂ ਆਪਣਾ ਮੁੰਡਾ ਕਹਿੰਦੇ ਹੋਏ ਵੀ ਮੈਨੂੰ ਅਫ਼ਸੋਸ ਹੋ ਰਿਹਾ ਹੈ।" ਭਾਬੀ ਬੋਲੀ, "ਦਵਿੰਦਰ, ਤੁਸੀਂ ਬਾਪੂ ਜੀ ਨੂੰ ਹੋਰ ਦੁੱਖ ਨਾ ਦੇਵੋ। ਸਾਡੀ ਸਭ ਦੀ ਭਲਾਈ ਇਸੇ ਵਿੱਚ ਹੈ ਕਿ ਤੁਸੀਂ ਇੱਥੋਂ ਚਲੇ ਜਾਵੋ।" ਭਾਬੀ ਦਾ ਆਤਮ-ਵਿਸ਼ਵਾਸ ਦੇਖ ਕੇ ਦਵਿੰਦਰ ਦੰਗ ਰਹਿ ਗਿਆ ਤੇ ਚੁੱਪਚਾਪ ਵਾਪਸ ਚਲਾ ਗਿਆ। ਭਾਬੀ ਘਰ ਦੀ ਬਹੂ ਤੋਂ ਕਦੋਂ ਸਾਡੇ ਘਰ ਦਾ ਮੁੰਡਾ ਬਣ ਗਈ, ਪਤਾ ਹੀ ਨਹੀਂ ਚੱਲਿਆ। ਤਾਂ ਦੋਸਤੋ, ਇਹ ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, comment ਕਰਕੇ ਜ਼ਰੂਰ ਦੱਸਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।